ਸਰਕਾਰ ਤੇ ਉਮੀਦਾਂ ਤਾਂ ਬਹੁਤ ਹੈ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਪਿਛਲੇ ਦੋ ਸਾਲ ਦੀ ਜਿਹੜੀ ਸਰਕਾਰ ਦੀ ਕਾਰਜਸ਼ੈਲੀ ਹੈ, ਗੱਲਾਂ ਜ਼ਿਆਦਾ ਹੈ ਤੇ ਅ, ਮੈਨੂੰ ਕੋਈ ਜ਼ਿਆਦਾ ਉਮੀਦ ਮੈਂ ਨਹੀਂ ਰੱਖਦਾ ਇਸ ਬਜਟ।
ਪਰ ਜਾਖੜ ਸਾਹਿਬ, ਕਿਹੜੇ ਮੁੱਦੇ ਜਿਹੜੇ ਇਸ ਵਕਤ ਅਹਿਮ ਮੁੱਦੇ ਨੇ? ਕਿਉਂਕਿ ਕਿਸਾਨ ਵੀ ਲਗਾਤਾਰ ਬਰੂਹਾਂ ਦੇ ਉੱਤੇ ਬੈਠਾ ਹੋਇਆ, ਉਹਨਾਂ ਦਾ ਕੀ ਮੁੱਦਾ ਚੱਕਿਆ ਜਾਏਗਾ?
ਨਹੀਂ, ਡੈਫੀਨਿਟਲੀ ਸਭ ਤੋਂ ਅਹਿਮ ਮੁੱਦਾ ਹੀ ਕਿਸਾਨੀ ਦਾ ਮੁੱਦਾ ਹੈ। ਐਂਡ ਮੈਂ ਤਾਂ ਹੈਰਾਨ ਆ ਜਦੋਂ ਸੀਐਮ ਸਾਹਿਬ ਨੂੰ ਅ, ਇੱਕ ਆਲ ਪਾਰਟੀ ਮੀਟ ਬੁਲਾਣੀ ਚਾਹੀਦੀ ਸੀ, ਸਾਰਿਆਂ ਨੂੰ ਇਕੱਠਾ ਕਰਕੇ ਵਿਚਾਰ ਵਿਮਰਸ਼ ਕਰਕੇ ਸਾਰੇ ਇਕੱਠੇ ਹੋ ਕੇ ਜਾਂਦੇ, ਕਿਉਂਕਿ ਕਿਸਾਨੀ ਪਹਿਲੇ ਹੈ ਐਂਡ ਫਿਰ ਪਾਰਟੀ ਬਾਜ਼ੀਆਂ, ਫਿਰ ਅ, ਅ, ਸਿਆਸਤ, ਉਹ ਸਾਰੀ ਬਾਅਦ ਦੀ ਚੀਜ਼ਾਂ।
ਸੰਦੀਪ ਜੀ, ਕੇਂਦਰ ਨਾਲ ਜੁੜਿਆ ਮਸਲਾ ਹੈ, ਜ- ਵੱਡੇ ਜਾਖੜ ਸਾਹਿਬ ਨਾਲ ਗੱਲਬਾਤ ਹੁੰਦੀ ਹੈ ਕਿ ਇਹਨਾਂ ਦਾ ਕਿਸਾਨਾਂ ਦਾ ਸੁਨੇਹਾ ਜਿਹੜਾ
ਨਹੀਂ, ਡੈਫੀਨਿਟਲੀ ਹੁੰਦੀ ਹੈ ਔਰ ਲਗਾਤਾਰ ਉਹ ਗੱਲ ਕਰ ਵੀ ਰਹੇ ਹੈ। ਪੰਜਾਬ ਦੇ ਕਿਸਾਨਾਂ ਦੀ ਜਿਹੜੇ ਡਿਮਾਂਡਸ ਹੈ, ਜਿਹੜੀ ਦਿੱਕਤਾਂ ਹੈ, ਉਹ ਲਗਾਤਾਰ ਉੱਥੇ ਪਹੁੰਚਾ ਵੀ ਰਹੇ ਹੈ ਗੱਲ।
ਪਰ ਜਿਸ ਤਰੀਕੇ ਦਾ ਤਸ਼ੱਦਦ ਲਗਾਤਾਰ ਕਿਸਾਨਾਂ ਦੇ ਉੱਤੇ ਹੋਇਆ, ਛੇ ਕਿਸਾਨਾਂ ਦੀ ਮੌਤ ਹੋ ਚੁੱਕੀ ਹੋਈ ਹੈ, ਸੱਤਰ ਤੋਂ ਵੱਧ ਕਿਸਾਨ ਜ਼ਖਮੀ ਹੋ ਚੁੱਕੇ ਹੋਏ ਨੇ, ਸ਼ੁਭਕਰਨ ਦਾ ਮਾਮਲਾ ਲਗਾਤਾਰ ਕਿੰਨਾ ਤੁਸੀਂ ਦੇਖਿਆ ਕਿ ਇਸ ਵਕਤ ਚਰਚਾ ਦੇ ਵਿੱਚ ਹੈਗਾ, ਉਸ ਹਿਸਾਬ ਨਾਲ ਲੱਗਦਾ ਨਹੀਂ ਕਿ ਭਾਜਪਾ ਨੂੰ ਜਿਹੜੇ ਸਟੈਪਸ ਜਿਹੜੇ ਨੇ ਉਸ ਹਿਸਾਬ ਨਾਲ ਚੱਕਣੇ ਚਾਹੀਦੇ ਨੇ?
ਹਾਂਜੀ। ਨਹੀਂ, ਮੇਰਾ ਪਰਸਨਲੀ ਮੇਰਾ ਇਹੀ ਮੰਨਣਾ ਹੈ ਵੀ ਜਿਹੜੇ ਕਿਸਾਨ ਸ਼ਾਂਤੀਪੂਰਵਕ ਅਗਰ ਕੋਈ ਅ, ਪ੍ਰਦਰਸ਼ਨ ਕਰਨਾ ਚਾਹੁੰਦੇ, ਉਹਨਾਂ ਦਾ ਅਧਿਕਾਰ ਹੈ, ਅ, ਉਹਨਾਂ ਨੂੰ ਕਰਨਾ ਦੇਣਾ ਚਾਹੀਦਾ ਸੀ। ਅ, ਮਤਲਬ ਅ, ਕੋਈ ਅ, ਜੇ ਦਿੱਲੀ ਜਾਣਾ ਚਾਹੁੰਦੇ ਕਿਸਾਨ, ਡੈਫੀਨਿਟਲੀ ਰੋਕ ਟੋਕ ਨਹੀਂ ਹੋਣੀ ਚਾਹੀਦੀ ਸੀ ਜੇ ਸ਼ਾਂਤੀਪੂਰਵਕ ਕਰ ਰਹੇ ਹੋ। ਮੇਰਾ ਪਰਸਨਲ ਮੰਨਣਾ ਹੈ।
ਪਰ ਜਾਖੜ ਸਾਹਿਬ, ਜਿਸ ਤਰੀਕੇ ਦੇ ਨਾਲ ਹਰਿਆਣਾ ਨੇ ਰੋਕਿਆ ਹੋਇਆ ਹੈਗਾ, ਲੱਗਦਾ ਕਿ ਗੱਲਬਾਤ ਹਰਿਆਣਾ ਨਾਲ ਵੀ ਕਰਨੀ ਚਾਹੀਦੀ ਹੈ?
ਹਾਂਜੀ।
ਕਿਉਂਕਿ
ਨਹੀਂ, ਡ- ਕਰਨੀ ਚਾਹੀਦੀ। ਦੇਖੋ, ਜਿਹੜੀ ਕੱਲ zero F I R lodge ਹੋਈ ਹੈ, ਉਹੀ ਜੇ ਪੰਦਰਾਂ ਦਿਨ ਪਹਿਲੇ ਹੋ ਜਾਂਦੀ, ਕੋਈ ਮਤਲਬ ਜ਼ੀਰੋ ਐਫ ਆਈ ਆਰ ਦਾ ਮਤਲਬ ਹੈ ਵੀ ਜਿਵੇਂ ਹੀ ਕੋਈ ਵਾਰਦਾਤ ਹੁੰਦੀ ਹੈ, ਕੋਈ ਕ੍ਰਾਈਮ ਘਟਿਆ ਹੈ, ਉਸੇ time zero F I R ਹੋਣੀ ਚਾਹੀਦੀ ਸੀ।
ਸਰ, ਇੱਧਰ ਦੇਖੋ ਸਰ। ਕੈਮਰੇ ਵੱਲ ਦੇਖੋ।
ਪੰਦਰਾਂ ਦਿਨ ਬਾਅਦ ਉਹੀ ਚੀਜ਼ ਤੁਸੀਂ ਕਰ ਰਹੇ ਹੋ ਜਿਹੜਾ ਪਹਿਲੇ ਦਿਨ ਹੋਣਾ ਚਾਹੀਦਾ ਸੀ।
ਇਹ ਮੁੱਦਾ ਉੱਠੇਗਾ ਵਿਧਾਨ ਸਭਾ 'ਚ?
ਨਹੀਂ, ਦੇਖੋ, ਅੱਜ ਤਾਂ ਸਿਰਫ ਗਵਰਨਰ ਐਡਰੈਸ ਹੈ, ਅ, ਅਗਲੇ ਹਫਤੇ ਤੋਂ ਜਿਹੜਾ ਹੋਊਗਾ, ਡੈਫੀਨਿਟਲੀ ਮੁੱਦਾ ਤਾਂ ਉੱਠਣਾ ਵੀ ਚਾਹੀਦਾ।
ਗਵਰਨਰ ਸਾਹਿਬ ਨੇ ਅੱਜ ਪ੍ਰਾਪਤੀਆਂ ਗਿਣਾਉਣੀਆਂ।